Sant ka Marg channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਔਰ ਹਰ ਇੱਕ ਵੀਡੀਓ ਨੂੰ ਸਭ ਤੋਂ ਪਹਿਲਾਂ ਵੇਖਣ ਦੇ ਲਈ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਾਧ ਸੰਗਤ, Baba attar singh ji ਮਹਾਂਪੁਰਖ ਜਿਨ੍ਹਾਂ ਨੇ ਆਪਣੀ ਮਾਤਾ ਨੂੰ ਜਪਜੀ ਸਾਹਿਬ ਕੰਠ ਕਰਵਾਇਆ, ਕਿਵੇਂ ਕਰਾਇਆ, ਬਹੁਤ ਤਰ੍ਹਾਂ ਦੇ ਸਵਾਲ ਇਸ ਵਿਸ਼ੇ ਤੇ ਬਣਦੇ ਨੇ। ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Baba attar singh ji ਖੇਤਾਂ ਦੇ ਵਿੱਚ ਵਣਮਾਲ ਦੇ ਬਿਰਛ ਕੋਲ ਹੀ ਹੀਸ ਦੀ ਸੁੰਦਰ ਛਤਰੀ ਵਾਲੀ ਝਾੜੀ ਹੇਠ ਆਸਣ ਲਾ ਕੇ ਸਿਮਰਨ ਦੇ ਵਿੱਚ ਲੀਨ ਰਹਿੰਦੇ ਸਨ। ਤੁਹਾਨੂੰ ਪਤਾ ਹੈ ਕਿ ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਸਾਰੀ ਇਸ ਚੀਜ਼ ਨੂੰ ਸਮਝਦੇ ਨੇ ਕਿ ਵਣਮਾਲ ਬਿਰਛ ਕੀ ਹੁੰਦਾ ਹੈ। ਉਹ ਝਾੜੀ ਬੜੀ ਸੁੰਦਰ ਸੀ, ਉੱਥੇ ਹੀ ਬੈਠ ਕੇ ਉਹਦੀ ਛਾਵੇਂ ਆਸਣ ਲਾ ਲਿਆ। ਮਾਤਾ ਜੀ ਅੱਠ ਪਹਿਰਾ ਪ੍ਰਸ਼ਾਦਾ ਛਕਾ ਕੇ ਜਾਂਦੇ ਸੀ, ਅੱਠ ਪਹਿਰਾ ਪ੍ਰਸ਼ਾਦਾ ਛਕਾਉਂਦੇ। ਸੋ ਪਿਆਰਿਓ, ਇਸ ਸਮੇਂ Baba attar singh ji ਮਹਾਂਪੁਰਖਾਂ ਨੇ ਹੌਲੀ ਹੌਲੀ ਇੱਕ ਇੱਕ ਅੱਧੀ ਅੱਧੀ ਪੌੜੀ ਕਰਕੇ ਮਾਤਾ ਨੂੰ ਜਪਜੀ ਸਾਹਿਬ ਕੰਠ ਕਰਵਾ ਦਿੱਤਾ। ਮੈਂ ਕਿਸੇ ਬਜ਼ੁਰਗ ਤੋਂ ਸੁਣਿਆ ਸੀ, ਜਿਹੜੀਆਂ ਪੁਰਾਣੀਆਂ ਔਰਤਾਂ ਸਨ, ਪੁਰਾਣੀਆਂ ਮਾਤਾਵਾਂ, ਬੀਬੀਆਂ, ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਜਿਹੜੀ ਹੈ ਬਹੁਤ ਜ਼ਿਆਦਾ ਆਪਾਂ ਵੇਖੀ ਹੈ ਕਿ ਉਹ ਬਾਣੀ ਕੰਠ ਕਰ ਲੈਂਦੀਆਂ ਸੀ, ਚਾਹੇ ਅਨਪੜ੍ਹ ਸੀ ਪਰ ਬਾਣੀ ਕੰਠ ਕਰ ਲੈਂਦੀਆਂ ਸੀ। ਉਹ ਕਾਰਨ ਕੀ ਸੀ ਬਾਣੀ ਕੰਠ ਕਰਨ ਦਾ? ਬਾਣੀ ਕੰਠ ਕਰਨ ਦਾ ਕਾਰਨ ਇਹ ਸੀ, ਸਭ ਤੋਂ ਵੱਡੀ ਗੱਲ, ਕਿ ਜਦੋਂ ਤੜਕੇ ਉਹ ਅੰਮ੍ਰਿਤ ਵੇਲੇ ਪਹਿਲੀ ਗੱਲ ਉੱਠਦੀਆਂ ਸੀ, ਦੁੱਧ ਆਦਿਕ ਰਿੜਕਣਾ ਤੇ ਹੋਰ ਘਰ ਦੇ ਕੰਮ ਕਾਜ ਕਰਨੇ। ਜਿਸ ਵੇਲੇ ਗ੍ਰੰਥੀ ਸਿੰਘ ਬੋਲਦਾ ਸੀ ਨਾ, ਭਾਈ ਜੀ ਬੋਲਦੇ ਸੀ ਨਾ, ਗੁਰੂ ਘਰ ਦੇ ਵਿੱਚੋਂ ਨਿਤਨੇਮ ਦੀ ਆਵਾਜ਼ ਆਉਂਦੀ ਸੀ, ਉਹਨਾਂ ਸੁਣਦੇ ਰਹਿਣਾ, ਸੁਣਦੇ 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 ਇੰਨਾ ਕੁ ਹੁਣ ਤਜਰਬਾ ਹੋ ਗਿਆ ਸੀ, ਜਪਜੀ ਸਾਹਿਬ ਕੰਠ ਹੋ ਗਿਆ। ਪੰਜ ਬਾਣੀਆਂ ਵੀ ਕੰਠ ਵੇਖੀਆਂ ਨੇ ਕਈ ਮਾਤਾਵਾਂ, ਜਿਹੜੀਆਂ ਮਾਤਾਵਾਂ ਅਨਪੜ੍ਹ ਨੇ ਬਿਲਕੁਲ, ਇਸ ਤਰ੍ਹਾਂ ਬਾਣੀ ਕੰਠ ਹੋ ਜਾਂਦੀ ਸੀ। ਹੁਣ ਜਿਹੜੀ ਚੀਜ਼ ਨੂੰ ਆਪਾਂ ਰੋਜ਼ ਸੁਣਾਂਗੇ, ਰੋਜ਼ ਉਹਨੂੰ ਕਰਨ ਦੀ ਕੋਸ਼ਿਸ਼ ਕਰਾਂਗੇ, ਬੋਲਾਂਗੇ, ਤੇ ਉਹ ਚੀਜ਼ ਕੰਠ ਜ਼ਰੂਰ ਹੁੰਦੀ ਹੈ। ਹੁਣ ਮਾਤਾ ਜੀ ਬਹੁਤ ਪ੍ਰਸੰਨ ਹੋ ਗਏ। ਇੱਕ ਦਿਨ ਪ੍ਰਸੰਨਤਾ ਪੂਰਵਕ Baba attar singh ji ਨੂੰ ਕਹਿਣ ਲੱਗੇ ਕਿ ਪੁੱਤਰ, ਹੁਣ ਕਿਤੇ ਜਾਣਾ ਨਹੀਂ ਹੈ। ਤਾਂ ਪਰ ਸੰਤਾਂ ਨੇ ਜਵਾਬ ਦੇ ਦਿੱਤਾ। ਜਵਾਬ ਦੇ ਵਿੱਚ ਇਹ ਗੱਲ ਆਖੀ, ਮਾਤਾ ਜੀ ਸੱਤ ਬਚਨ, ਪਰ ਸਾਨੂੰ ਵਿਵਾਹ ਵਾਸਤੇ ਨਹੀਂ ਆਖਣਾ ਹੋਵੇਗਾ, ਅਸੀਂ ਵਿਆਹ ਨਹੀਂ ਕਰਾਉਣਾ, ਅਸੀਂ ਤੇ ਇੱਦਾਂ ਵਿਹੰਗਮ ਹੀ ਰਹਿਣਾ ਹੈ। ਮਾਤਾ ਨੇ ਆਖਿਆ, ਪੁੱਤਰ ਮੈਨੂੰ ਤੇਰਾ ਦਰਸ਼ਨ ਹੀ ਬਥੇਰਾ ਹੈ, ਮੈਂ ਵਿਆਹ ਵਾਸਤੇ ਤੈਨੂੰ ਕਿਉਂ ਕਹਿਣਾ ਹੈ, ਮੈਂ ਵਿਆਹ ਵਾਸਤੇ ਨਹੀਂ ਕਹਿੰਦੀ।
ਪਰ ਇਤਿਹਾਸਕਾਰਾਂ ਨੇ ਇਹ ਵੀ ਦੱਸਿਆ ਹੈ ਕਿ ਘਰਦਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਕਿਤੇ ਨਾ ਕਿਤੇ ਕਿਹਾ ਵੀ ਗਿਆ ਸੀ ਉਹਨਾਂ ਦੇ ਵਿਆਹ ਬਾਰੇ, ਕਿਉਂਕਿ ਹਰ ਇੱਕ ਦੇ ਸੁਪਨੇ ਹੁੰਦੇ ਆ। ਪਰ ਜਿਹੜੇ ਸੰਤ ਜੀ ਸਨ, ਉਹ ਤਾਂ ਕਾਰਜ ਦੇ ਵਿੱਚ ਹੋਰ ਜੁਟੇ ਹੋਏ ਸੀ, ਉਹ ਤਾਂ ਕਾਰਜ ਕਿਸੇ ਹੋਰ ਵਾਸਤੇ ਆਏ ਸੀ, ਉਹ ਇਸ ਸੰਸਾਰਕ ਯਾਤਰਾ ਵਾਸਤੇ ਨਹੀਂ ਸੀ ਆਏ, ਆਮ ਲੋਕਾਂ ਵਾਂਗੂ ਨਹੀਂ ਸੀ ਆਏ, ਉਹ ਤਾਂ ਲੋਕਾਂ ਨੂੰ ਆਏ ਸੀ। ਜੋ ਆਪ ਜਪੈ ਅਵਰਹਿ ਨਾਮ ਜਪਾਵੈ, ਜਿਹੜੇ ਆਪ ਜਪਦੇ ਨੇ ਤੇ ਹੋਰਾਂ ਨੂੰ ਜਪਾਉਂਦੇ ਨੇ, ਉਹ ਤਾਂ ਇਸ ਕਾਰਜ ਵਾਸਤੇ ਧਰਤੀ ਤੇ ਆਏ ਸੀ, ਸੰਸਾਰ ਤੇ ਆਏ ਸੀ, ਜੋ ਕਾਰਜ ਉਹਨਾਂ ਨੇ ਬਾਖੂਬੀ ਕੀਤਾ ਤੇ ਸੰਤਾਂ ਨੇ ਉਹ ਕਾਰਜ ਕਰਕੇ ਸਾਧ ਸੰਗਤ ਬਹੁਤ ਖੁਸ਼ੀ ਪ੍ਰਾਪਤ ਕੀਤੀ ਤੇ ਅੱਜ ਇਤਿਹਾਸ ਦੇ ਵਿੱਚ ਉਹਨਾਂ ਨੂੰ ਸੱਚੀ ਸੱਚੀ ਰੂਹ ਜਾਂ ਆਪਾਂ ਸੱਚੇ ਸੰਤ ਵਜੋਂ ਉਹਨਾਂ ਨੂੰ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।